ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਧਰਮ ਦੀ। ਕਹਿੰਦੇ ਹਨ, ਸਵਾਲ ਇਹ ਨਹੀਂ ਕਿ ਸਾਡਾ ਧਰਮ ਕਿਹੜਾ ਹੈ, ਸਵਾਲ ਇਹ ਹੈ ਕਿ ਸਾਡਾ ਧਰਮ ਕੀ ਹੈ। ਨਾਸਤਿਕ ਨੂੰ ਗਲੇ ਲਾ ਕੇ ਰੱਬ ਨੇ ਕਿਹਾ। ਰਸਤੇ ਵਿੱਚ ਇੱਕ ਦਰੱਖਤ ਦੇ ਮੁੱਢ ਰੱਖੇ ਛੋਟੇ-ਛੋਟੇ ਟੁਕੜੇ ਵਿੱਚ ਪੱਥਰ, ਕੁਝ ਲੀਰਾਂ ਅਤੇ ਡੁੱਲ੍ਹੇ ਤੇਲ ਵੱਲ ਇਸ਼ਾਰਾ ਕਰਦਿਆਂ ਫ਼ਕੀਰ ਨੇ ਕਿਹਾ, ਅੱਜ-ਕੱਲ੍ਹ ਲੋਕਾਂ ਨੇ ਆਪਣੇ ਆਪ ਨੂੰ ਰੱਬ ਮੰਨ ਲਿਆ ਹੈ। ਜੇ ਕਿਤੇ ਰੱਬ ਤੇ ਬੰਦਾ ਅਚਾਨਕ ਮਿਲ ਜਾਣ ਤੇ ਸ਼ਾਇਦ ਕਹਿਣ, "ਨਮਸਕਾਰ ਮੇਰੇ ਸਿਰਜਣਹਾਰ।" ਕੇਸਰ ਸੋਚਣ ਲੱਗ ਗਿਆ, ਕੌਣ ਕਿਸ ਦਾ ਸਿਰਜਣਹਾਰ ਹੈ? ਕੇਸਰ ਫ਼ਕੀਰ ਤੋਂ ਚੁੱਪਚਾਪ ਹੀ ਕੁਝ ਕਦਮ ਪਿੱਛੇ ਚੱਲ ਰਿਹਾ ਸੀ। ਕੇਸਰ ਨੇ ਫ਼ਕੀਰ ਨੂੰ ਪੁੱਛਿਆ, "ਸਾਈਂ ਜੀ, ਕੀ ਸਵਰਗ ਵੀ ਹੁੰਦਾ ਹੈ ਜਿੱਥੇ ਕੋਈ ਦੁੱਖ ਤਕਲੀਫ਼ ਨਹੀਂ ਹੁੰਦਾ?" ਫ਼ਕੀਰ ਨੇ ਆਪਣੀ ਗੱਲ ਸ਼ੁਰੂ ਕੀਤੀ ਤੇ ਕਿਹਾ, "ਜੁਆਨਾ, ਲੈ ਸੁਣ। ਇੱਕ ਵਾਰ ਇੱਕ ਰਾਜਕੁਮਾਰ ਨੂੰ ਕਿਸੇ ਨੇ ਦੱਸ ਦਿੱਤਾ ਕਿ ਜ਼ਿੰਦਗੀ ਵਿੱਚ ਸੁੱਖ ਸਹਿਣ ਵਾਲੇ ਨੂੰ ਨਰਕ ਅਤੇ ਦੁੱਖ ਸਹਿਣ ਵਾਲੇ ਨੂੰ ਸਵਰਗ ਮਿਲਦਾ ਹੈ। ਰਾਜਕੁਮਾਰ ਮਹਿਲ ਛੱਡ ਕੇ ਜੰਗਲਾਂ ਵੱਲ ਚਲਾ ਗਿਆ ਅਤੇ ਸਰੀਰ ਨੂੰ ਬਹੁਤ ਕਸ਼ਟ ਦਿੱਤਾ। ਭੁੱਖੇ ਰਹਿਣਾ, ਸਾਰਾ-ਸਾਰਾ ਦਿਨ ਇੱਕ ਲੱਤ 'ਤੇ ਖੜ੍ਹੇ ਰਹਿਣਾ। ਆਖਿਰ ਇਸ ਤਰ੍ਹਾਂ ਦੀ ਜ਼ਿੰਦਗੀ ਰਾਜਕੁਮਾਰ ਬਿਤਾ ਕੇ ਬਿਰਧ ਹੋ ਕੇ ਮਰ ਗਿਆ। ਮਰ ਕੇ ਜਦੋਂ ਉਹ ਉੱਪਰ ਪਹੁੰਚਿਆ ਤਾਂ ਰੱਬ ਨੇ ਉਸ ਨੂੰ ਪੁੱਛਿਆ, "ਤੇਰੀ ਸਵਰਗ ਦੀ ਯਾਤਰਾ ਕਿਵੇਂ ਦੀ ਰਹੀ, ਬਰਖੁਰਦਾਰ?" ਇੰਨੀ ਗੱਲ ਕਹਿ ਕੇ ਫ਼ਕੀਰ ਮੁਸਕਰਾਇਆ ਤੇ ਕਹਿਣ ਲੱਗਾ, "ਸਵਰਗ ਦੀ ਕੋਈ ਥਾਂ ਨਹੀਂ, ਉਹ ਸਾਡੇ ਮਨ ਦੀ ਅਵਸਥਾ ਹੈ।" ਕੇਸਰ ਨੇ ਫ਼ਕੀਰ ਨੂੰ ਫਿਰ ਪੁੱਛਿਆ, "ਸਾਈਂ ਜੀ, ਮੈਂ ਸੁਣਿਆ ਹੈ ਕਿ ਧਰਮੀ ਲੋਕ ਮਰ ਕੇ ਸਵਰਗ ਜਾਂਦੇ ਹਨ, ਤੁਹਾਡਾ ਧਰਮ ਕਿਹੜਾ ਹੈ?" ਫ਼ਕੀਰ ਨੇ ਬੜੇ ਸਹਿਜੇ ਨਾਲ ਜਵਾਬ ਦਿੱਤਾ, "ਸਵਾਲ ਇਹ ਨਹੀਂ ਕਿ ਸਾਡਾ ਧਰਮ ਕਿਹੜਾ ਹੈ, ਸਵਾਲ ਇਹ ਹੈ ਕਿ ਸਾਡਾ ਧਰਮ ਕੀ ਹੈ।" ਕਿਸੇ ਬਾਹਰ ਖੜ੍ਹੇ ਭਿਖਾਰੀ ਨੂੰ ਅੰਦਰ ਜਾ ਰਹੇ ਸ਼ਰਧਾਲੂ ਨੇ ਪੁੱਛਿਆ, "ਤੁਹਾਡਾ ਧਰਮ ਕਿਹੜਾ ਹੈ, ਹਿੰਦੂ ਹੈ ਜਾਂ ਮੁਸਲਮਾਨ?" "ਮੈਂ ਭੁੱਖਾ ਹਾਂ," ਭਿਖਾਰੀ ਨੇ ਕਿਹਾ। "ਭੁੱਖੇ ਨੂੰ ਤਾਂ ਚੰਨ ਵੀ ਰੋਟੀ ਨਜ਼ਰ ਆਉਂਦੇ," ਫ਼ਕੀਰ ਨੇ ਕਿਹਾ। ਫ਼ਕੀਰ ਅਤੇ ਕੇਸਰ ਚੁੱਪਚਾਪ ਤੁਰਦੇ ਗਏ। ਸ਼ਹਿਰ ਦੇ ਛੋਟੇ-ਛੋਟੇ ਟੁਕੜਿਆਂ ਵਿੱਚ ਘਰ ਦਿਸਣ ਲੱਗ ਗਏ ਸਨ। ਸ਼ਹਿਰ ਦੇ ਬਾਹਰ ਫ਼ਕੀਰ ਅਤੇ ਕੇਸਰ ਨੇ ਕੁਝ ਲੋਕਾਂ ਨੂੰ ਝਗੜਦਿਆਂ ਵੇਖਿਆ। ਪਤਾ ਕਰਨ 'ਤੇ ਕਿਸੇ ਨੇ ਦੱਸਿਆ ਕਿ ਇੱਥੇ ਦੋ ਫ਼ਿਰਕਿਆਂ ਵਿੱਚ ਧਾਰਮਿਕ ਸਥਾਨ ਦੀ ਮਲਕੀਅਤ ਦਾ ਝਗੜਾ ਚੱਲ ਰਿਹਾ ਹੈ। ਬਣਾਉਣੀ ਤਾਂ ਰੱਬ ਦੀ ਜਗ੍ਹਾ ਹੈ, ਫਿਰ ਝਗੜਾ ਕਿਉਂ? ਸ਼ਹਿਰ ਤੋਂ ਬਾਹਰ ਨਿਕਲ ਕੇ ਫ਼ਕੀਰ ਨੇ ਆਪਣੀ ਗੱਲ ਸ਼ੁਰੂ ਕੀਤੀ ਤੇ ਕਿਹਾ, ਇੱਕ ਵਾਰ ਮੁੱਲਾ ਨਸਰੂਦੀਨ ਦੇ ਪਿੰਡ ਵੱਲੋਂ ਲੰਘ ਰਹੇ ਸਨ। ਚਾਰ ਹੱਜ ਯਾਤਰੀਆਂ ਦਾ ਆਪਸ ਵਿੱਚ ਝਗੜਾ ਚੱਲ ਰਿਹਾ ਸੀ। ਇੱਕ ਯਾਤਰੀ ਤੁਰਕੀ ਦਾ ਸੀ, ਦੂਜਾ ਯੂਨਾਨੀ ਦਾ, ਤੀਜਾ ਅਰਬੀ ਦਾ, ਚੌਥਾ ਈਰਾਨ ਦਾ ਸੀ। ਯਾਤਰਾ ਦੇ ਦੌਰਾਨ ਉਹਨਾਂ ਦੇ ਪੈਸੇ ਖ਼ਤਮ ਹੋ ਗਏ ਸਨ ਅਤੇ ਕਿਸੇ ਨੇ ਉਹਨਾਂ ਨੂੰ ਇੱਕ ਦਰਾਮ ਦੇ ਦਿੱਤਾ ਸੀ। "ਇਸ ਦਰਾਮ ਦੇ ਅੰਗੂਰ ਖ਼ਰੀਦ ਕੇ ਖਾਵਾਂਗੇ," ਈਰਾਨੀ ਨੇ ਕਿਹਾ। "ਨਹੀਂ, ਮੈਂ ਉਨਾਬ ਖਾਣਾ ਚਾਹੁੰਦਾ ਹਾਂ," ਅਰਬੀ ਨੇ ਕਿਹਾ। "ਮੈਂ ਤਾਂ ਓਜਮ ਖਾਵਾਂਗਾ," ਤੁਰਕੀ ਨੇ ਕਿਹਾ।
ਤੁਸੀਂ ਮੇਰੀ ਮੰਨੋ, ਅਸਤਮਾਫੀਲ ਖਾ ਕੇ ਦੇਖੋ, ਯੂਨਾਨੀ ਨੇ ਸਾਰਿਆਂ ਨੂੰ ਸਮਝਾਇਆ। ਮੁੱਲਾ ਨਸਰੁਦੀਨ, ਜੋ ਨੇੜੇ ਹੀ ਖੜ੍ਹੇ ਸਨ, ਉਹਨਾਂ ਦੀਆਂ ਗੱਲਾਂ ਸੁਣ ਕੇ ਮੁਸਕਰਾ ਰਹੇ ਸਨ। ਉਸਨੇ ਯਾਤਰੀਆਂ ਨੂੰ ਨਾਲ ਲੈ ਕੇ ਬਾਜ਼ਾਰ ਵਿੱਚੋਂ ਅੰਗੂਰ ਖਰੀਦ ਕੇ ਦੇ ਦਿੱਤੇ ਅਤੇ ਸਾਰੇ ਬੜੇ ਖੁਸ਼ ਸਨ। ਨਸਰੁਦੀਨ ਨੇ ਕਿਹਾ, ਅਸਲ ਵਿੱਚ ਤੁਸੀਂ ਸਾਰੇ ਹੀ ਅੰਗੂਰ ਖਾਣਾ ਚਾਹੁੰਦੇ ਸਨ, ਪਰ ਇੱਕ ਦੂਜੇ ਦੀ ਬੋਲੀ ਨਾ ਸਮਝਣ ਕਰਕੇ ਤੁਸੀਂ ਆਪਸ ਵਿੱਚ ਝਗੜ ਰਹੇ ਸਨ। ਫਕੀਰ ਨੇ ਕੇਸਰ ਵੱਲ ਵੇਖ ਕੇ ਕਿਹਾ, ਇਹੋ ਹਾਲ ਹੈ ਸਾਡਾ। ਰੱਬ ਤਾਂ ਇੱਕ ਹੈ, ਅਸੀਂ ਉਸ ਨੂੰ ਸਮਝਣ ਦੀ ਬਜਾਏ ਉਸ ਦੇ ਵੱਖ-ਵੱਖ ਨਾਮ ਰੱਖ ਕੇ ਆਪਸ ਵਿੱਚ ਝਗੜਦੇ ਰਹਿੰਦੇ ਹਾਂ। ਅਸੀਂ ਵੰਡ ਲਏ ਨੇ ਰੱਬ ਤੇ ਵੰਡ ਲਿਆ ਏ ਸਮਾਜ। ਸਾਡੀ ਹੋਂਦ ਦੇ ਦੁਆਲੇ ਸਾਡੀ ਹਉਮੈ ਦਾ ਰਾਜ। ਅਸੀਂ ਕੰਧਾਂ ਕੱਢ-ਕੱਢ ਵੰਡ ਲਏ ਪਰਿਵਾਰ। ਬਾਬੇ ਨਾਨਕ ਨੇ ਆਖਿਆ ਸੀ, ਇੱਕ ਓੰਕਾਰ, ਇੱਕ ਓੰਕਾਰ। ਫਕੀਰ ਨੇ ਗੱਲ ਸ਼ੁਰੂ ਕੀਤੀ ਤੇ ਕਿਹਾ, ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਰਾਜੇ ਨੇ ਹੁਕਮ ਦਿੱਤਾ ਕਿ ਉਸ ਦੇ ਰਾਜ ਵਿੱਚ ਕੋਈ ਵੀ ਬੁੱਢਾ ਆਦਮੀ ਨਹੀਂ ਦਿਖਣਾ ਚਾਹੀਦਾ। ਸਾਰੇ ਬੁੱਢਿਆਂ ਨੂੰ ਜੰਗਲ ਵਿੱਚ ਛੱਡ ਆਉਣ ਦਾ ਹੁਕਮ ਦੇ ਦਿੱਤਾ। ਜਵਾਨ ਪੁੱਤਰ ਆਪਣੇ ਬੁੱਢੇ ਪਿਓ ਨੂੰ ਜੰਗਲ ਵਿੱਚ ਛੱਡਣ ਲਈ ਮਜਬੂਰ ਹੋ ਗਏ। ਇੱਕ ਪੁੱਤਰ ਆਪਣੇ ਬੁੱਢੇ ਬਾਪ ਨੂੰ ਜੰਗਲ ਵੱਲ ਛੱਡਣ ਜਾ ਰਿਹਾ ਸੀ। ਦੋਵੇਂ ਚੁੱਪਚਾਪ ਤੁਰੇ ਜਾ ਰਹੇ ਸਨ। ਪੁੱਤਰ ਉਦਾਸ ਤੇ ਬੇਵੱਸ ਸੀ। ਤੁਰਦਿਆਂ-ਤੁਰਦਿਆਂ ਸ਼ਾਮ ਹੋ ਗਈ ਸੀ। ਜੰਗਲ ਹਲੇ ਦੂਰ ਸੀ। ਬੁੱਢੇ ਆਦਮੀ ਨੇ ਚੁੱਪ ਤੋੜਦਿਆਂ ਆਪਣੇ ਪੁੱਤਰ ਨੂੰ ਕਿਹਾ, ਗੱਲ ਸੁਣ ਪੁੱਤਰ, ਹਨੇਰਾ ਹੋਣ ਵਾਲਾ ਹੈ, ਜੰਗਲ ਹਲੇ ਦੂਰ ਹੈ। ਜਦ ਤੱਕ ਅਸੀਂ ਜੰਗਲ ਵੱਲ ਤੁਰਾਂਗੇ ਤਾਂ ਹਨੇਰਾ ਹੋ ਜਾਣਾ ਹੈ। ਜੰਗਲੀ ਜਾਨਵਰਾਂ ਦਾ ਕੀ ਭਰੋਸਾ, ਮੈਂ ਤਾਂ ਮਰਨਾ ਹੀ ਹੈ, ਤੂੰ ਇੱਥੋਂ ਵਾਪਸ ਚਲਾ ਜਾ, ਅੱਗੇ ਮੈਂ ਆਪ ਹੀ ਚਲਾ ਜਾਵਾਂਗਾ। ਇਹ ਸੁਣ ਕੇ ਪੁੱਤਰ ਆਪਣੇ ਬਾਪ ਦੇ ਗਲ ਲੱਗ ਕੇ ਰੋਣ ਲੱਗ ਗਿਆ ਅਤੇ ਉਸ ਨੂੰ ਵਾਪਸ ਘਰ ਲੈ ਆਇਆ। ਉਸਨੇ ਆਪਣੇ ਬਾਪੂ ਨੂੰ ਘਰ ਦੇ ਪਿਛਲੇ ਅੰਦਰ ਲੁਕਾ ਲਿਆ। ਕੁਝ ਦਿਨ ਇੱਦਾਂ ਹੀ ਲੰਘ ਗਏ। ਕੁਝ ਦਿਨ ਬਾਅਦ ਰਾਜੇ ਨੇ ਮੁਨਾਦੀ ਕਰਾਈ ਅਤੇ ਐਲਾਨ ਕੀਤਾ, ਜੋ ਵੀ ਰਾਜੇ ਨੂੰ ਰਾਖ ਦੀ ਰੱਸੀ ਬਣਾ ਕੇ ਪੇਸ਼ ਕਰੇਗਾ, ਉਸ ਨੂੰ ਵੱਡਾ ਇਨਾਮ ਦਿੱਤਾ ਜਾਵੇਗਾ। ਪੁੱਤਰ ਨੇ ਘਰ ਆ ਕੇ ਬੁੱਢੇ ਬਾਪ ਨਾਲ ਗੱਲ ਕੀਤੀ। ਬਾਪੂ ਨੇ ਸਲਾਹ ਦਿੱਤੀ ਕਿ ਤੂੰ ਇੱਕ ਮੋਟੀ ਰੱਸੀ ਪਰਾਤ ਵਿੱਚ ਰੱਖ ਲੈ ਅਤੇ ਉਸ ਨੂੰ ਅੱਗ ਲਗਾ ਦੇ। ਜਦੋਂ ਰੱਸੀ ਜਲ ਗਈ ਤਾਂ ਪਰਾਤ ਸਮੇਤ ਜਲੀ ਹੋਈ ਰੱਸੀ ਰਾਜੇ ਕੋਲ ਲੈ ਜਾਵੀਂ। ਪੁੱਤਰ ਨੇ ਇੰਜ ਹੀ ਕੀਤਾ। ਰਾਜਾ ਬਹੁਤ ਖੁਸ਼ ਹੋਇਆ। ਰਾਜੇ ਨੇ ਉਹਨੂੰ ਕਾਫੀ ਇਨਾਮ ਦਿੱਤਾ। ਇਨਾਮ ਦੇ ਕੇ ਰਾਜੇ ਨੇ ਉਸ ਤੋਂ ਪੁੱਛਿਆ, ਇੰਨੀ ਸਿਆਣਪ ਤੂੰ ਕਿੱਥੋਂ ਸਿੱਖੀ ਹੈ? ਪੁੱਤਰ ਨੇ ਸਭ ਸੱਚ-ਸੱਚ ਦੱਸ ਦਿੱਤਾ। ਰਾਜੇ ਨੇ ਆਪਣੀ ਗਲਤੀ ਮਹਿਸੂਸ ਕਰਦਿਆਂ ਬੁੱਢਿਆਂ ਨੂੰ ਜੰਗਲ ਵਿੱਚ ਛੱਡਣ ਦਾ ਹੁਕਮ ਵਾਪਸ ਲੈ ਲਿਆ। ਕਹਾਣੀ ਖਤਮ ਕਰਕੇ ਬਾਪੂ ਨੇ ਕੇਸਰ ਨੂੰ ਕਿਹਾ, ਇਹ ਕਹਾਣੀ ਮੈਂ ਤੈਨੂੰ ਇਸ ਕਰਕੇ ਸੁਣਾਈ ਹੈ, ਕਿਤੇ ਤੂੰ ਵੀ ਬੁਢਾਪੇ ਵੇਲੇ ਸਾਨੂੰ ਬਿਰਧ ਆਸ਼ਰਮ ਵਿੱਚ ਨਾ ਛੱਡ। ਇਹ ਸੀ ਅੱਜ ਦੀ ਕਹਾਣੀ। ਧੰਨਵਾਦ।